ਗਲੋਬਲ ਸਿੱਖ ਵਾਲਿਆਂ ਦੇ ਵੱਲੋਂ ਇਹ ਕੈਂਪ ਜਿਹੜਾ ਲਗਾਇਆ ਗਿਆ, ਇੱਥੇ ਵੱਡੇ ਵੱਡੇ ਉਪਹਾਰ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਇੱਕ ਸਾਡੀ ਛੋਟੀ ਬੱਚੀ, ਸਾਡੀ ਛੋਟੀ ਭੈਣ ਜਿਸ ਨੇ ਇੱਕ ਸਾਈਕਲ ਜਿੱਤਿਆ। ਅੱਛਾ, ਕਿਹੜੇ ਕਿਹੜੇ ਸਵਾਲ ਪੁੱਛੇ ਗਏ ਤੁਹਾਨੂੰ?
ਦਸਾਂ ਪਾਤਸ਼ਾਹੀਆਂ ਦੇ ਨਾਮ ਔਰ ਚਾਰ ਪੰਜ ਪੰਜ ਪਿਆਰਿਆਂ ਦੇ ਨਾਮ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ ਉਹ ਊੜਾ ਆੜਾ ਸ- ਉਹ ਸੁਣਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ ਸੀ।
ਦਾਦੀ ਜੀ, ਸਵੇਰੇ ਇੰਨੀ ਠੰਡ ਦੇ ਵਿੱਚ ਉੱਠ ਕੇ ਆਏ ਤੇ ਹੁਣ ਪੋਤੀ ਨੇ ਸਾਈਕਲ ਜਿੱਤ ਲਿਆ, ਬੜਾ ਦਿਲ ਨੂੰ ਖੁਸ਼ੀ ਮਿਲਣੀ, ਸਕੂਨ ਮਿਲਿਆ ਹੁਣ।
ਮਾਲਕ ਦੀ ਮੌਜ ਹੈ, ਉਹਨੇ ਰਹਿਮਤ ਕੀਤੀ ਹੈ, ਉਹਨੇ ਬੁਲਾਇਆ।
ਹਾਂਜੀ।
ਇਹ ਪਹਿਲੀ ਵਾਰੀ ਉਹ ਆਈ ਹੈ।
ਅੱਛਾ ਜੀ।
ਅੱਜ ਇਹਨੇ ਅਭਿਆਸ ਵੀ ਕੋਈ ਨਹੀਂ ਕੀਤਾ, ਪਹਿਲੀ ਵਾਰੀ ਸਾਰਾ ਕੁਝ ਕੀਤਾ ਇਹਨੇ।
ਜਪਜੀ ਸਾਹਿਬ ਦਾ ਪਾਠ ਕੰਠ ਜਵਾਨੀ ਸੀਗਾ, ਜਿੰਨੇ ਵੀ ਕੁਐਸਚਨ ਜਿੰਨੇ ਵੀ ਪੁੱਛੇ ਗਏ ਉਹ ਸਾਰੇ ਯਾਦ ਸੀ।
ਹਾਂਜੀ,
ਸਿੱਖ ਇਤਿਹਾਸ ਦੇ ਨਾਲ, ਸਿੱਖ ਧਰਮ ਨਾਲ ਕਿੰਨਾ ਪਿਆਰ ਹੈ, ਕਿੰਨਾ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ ਸਾਨੂੰ ਬੜੀ ਅੰਦਰੋਂ ਮਨ ਚੋਂ ਖੁਸ਼ੀ ਹੁੰਦੀ ਹੈ ਵੀ ਅਸੀਂ ਪੜ੍ਹੀਏ ਪੜ੍ਹੀਏ ਉਸ ਚੀਜ਼ ਨੂੰ। ਸਿੱਖ ਇਤਿਹਾਸ ਨਾਲ ਕਿੰਨਾ ਪਿਆਰ ਹੈ?
ਬਹੁਤ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਮੌਜੂਦ ਹਾਂ। ਇੱਥੇ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਤਾਂ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਕਈ ਕੈਂਪ ਲੱਗੇ ਹੋਏ ਨੇ, ਕਈ ਪ੍ਰਦਰਸ਼ਨਕਾਰੀਆਂ ਕੀਤੀਆਂ ਹੋਈਆਂ ਨੇ। ਇੱਥੇ ਇੱਕ ਕੈਂਪ ਲੱਗਿਆ ਹੋਇਆ ਗਲੋਬਲ ਸਿੱਖ ਵਾਲਿਆਂ ਦੇ ਵੱਲੋਂ, ਇਹ ਕੈਂਪ ਜਿਹੜਾ ਲਗਾਇਆ ਗਿਆ, ਇੱਥੇ ਵੱਡੇ ਵੱਡੇ ਉਪਹਾਰ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਇੱਕ ਤਸਵੀਰ ਜ਼ਰੂਰ ਦਿਖਾਵਾਂਗੇ। ਇੱਥੇ ਇੱਕ ਸਾਡੀ ਛੋਟੀ ਬੱਚੀ, ਸਾਡੀ ਛੋਟੀ ਭੈਣ ਜਿਸ ਨੇ ਇੱਕ ਸਾਈਕਲ ਜਿੱਤਿਆ। ਤਾਂ ਪਹਿਲਾਂ ਜਿਹੜੇ ਅੰਦਰ ਨਿਯਮ ਰੱਖੇ ਗਏ ਕਿ ਸਿੱਖ ਇਤਿਹਾਸ ਦੀਆਂ ਜਿਹੜੇ ਜਵਾਬ, ਜਿਹੜੇ ਸਵਾਲ ਬਣਾਏ ਹੋਏ ਸੀ, ਉਹਨਾਂ ਦੇ ਜਵਾਬ ਦੇਣੇ ਪੈਣਗੇ, ਜਿਸ ਤੋਂ ਬਾਅਦ ਇਹ ਉਪਹਾਰ ਦਿੱਤੇ ਜਾਣਗੇ। ਤਾਂ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਿਹੜੀ ਜਗ੍ਹਾ ਤੋਂ ਆਏ ਹੋ?
ਅ, ਅਸੀਂ ਦੋਰਾਹੇ ਤੋਂ ਆਏ ਹਾਂ।
ਦੋਰਾਹੇ ਤੋਂ ਆਏ ਹੋ। ਇਹ ਸਾਈਕਲ ਕਿਵੇਂ ਜਿੱਤਿਆ ਤੁਸੀਂ?
ਅ, ਉਹਨਾਂ ਨੇ ਸਵਾਲ ਪੁੱਛੇ ਸੀ, ਉਹਨਾਂ ਦਾ ਉੱਤਰ ਦੇ ਕੇ।
ਸੁਣਿਆ ਸੀ ਫਸਟ ਆਏ ਹੋ ਤੁਸੀਂ। ਸਵੇਰੇ ਕਿੰਨੇ ਵਜੇ ਦੇ ਆਏ ਹੋ ਇੱਥੇ?
ਛੇ ਵਜੇ।
ਕਿੰਨੇ ਸਵਾਲ ਕਿੰਨੇ ਪੁੱਛੇ ਗਏ ਤੁਹਾਨੂੰ?
ਪੰਜ।
ਪੰਜ। ਅੱਛਾ, ਕਿਹੜੇ ਕਿਹੜੇ ਸਵਾਲ ਪੁੱਛੇ ਗਏ ਤੁਹਾਨੂੰ?
ਅ, ਦਸਾਂ ਪਾਤਸ਼ਾਹੀਆਂ ਦੇ ਨਾਮ ਔਰ ਚਾਰ ਪੰਜ ਪੰਜ ਪਿਆਰਿਆਂ ਦੇ ਨਾਮ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ ਉਹ ਊੜਾ ਆੜਾ ਸ- ਉਹ ਸੁਣਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ ਸੀ।
ਹਾਂਜੀ।
ਔਰ ਮਾਂ ਬੋਲੀ ਸੁਣੀ ਸੀਗੀ।
ਅੱਛਾ, ਮਾਂ ਮਾਂ ਬੋਲੀ ਸਾਰੇ ਪੈਂਤੀ ਦੇ ਪੈਂਤੀ ਅੱਖਰ ਆਉਂਦੇ ਤੁਹਾਨੂੰ? ਇੱਕ ਵਾਰ ਸੁਣਾ ਦੋਗੇ?
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਣਈਆ ਚੱਚਾ ਛੱਛਾ ਜੱਜਾ ਝੱਝਾ ੜੂਆ ਣਊਆ ਟੈਂਕਾ ਠੱਠਾ ਡੱਡਾ ਢੱਡਾ ਣਾਣਾ ਤੱਤਾ ਥੱਥਾ ਦੱਦਾ ਧੱਦਾ ਨੰਨਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਯਈਆ ਰਾਰਾ ਲੱਲਾ ਵਾਵਾ ਡਾੜਾ, ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਲੱਲੇ ਪੈਰ ਬਿੰ ਲੱਲੇ ਪੈਰ ਬਿੰਦੀ।
ਤੇ ਤੁਸੀਂ ਸਵੇਰੇ ਕਿੰਨੇ ਵਜੇ ਆਏ ਹੋ ਇੱਥੇ?
ਛੇ ਵਜੇ।
ਛੇ ਵਜੇ ਦੇ ਲਾਈਨ ਦੇ ਵਿੱਚ ਲੱਗੇ ਹੋਏ ਹੋ। ਅੱਛਾ, ਚਲੋ ਜੇ ਛੇ ਵਜੇ ਤੋਂ ਹੋ ਗਿਆ, ਇੱਕ ਸਾਈਕਲ ਮਿਲ ਗਿਆ ਹੁਣ ਨਾ। ਕਿੰਨਾ ਦਿਲ ਨੂੰ ਕਿੰਨੀ ਖੁਸ਼ੀ ਮਿਲੀ?
ਬਹੁਤ।
ਬਹੁਤ ਖੁਸ਼ੀ ਮਿਲੀ। ਤੇ ਕਿਹਦੇ ਨਾਲ ਆਏ ਹੋ ਇੱਥੇ, ਕਿਹਦੇ ਨਾਲ ਆਏ ਹੋ?
ਦਾਦੀ ਨਾਲ।
ਦਾਦੀ ਮੰਮਾ ਨਾਲ। ਦਾਦੀ ਜੀ, ਸਵੇਰੇ ਇੰਨੀ ਠੰਡ ਦੇ ਵਿੱਚ ਉੱਠ ਕੇ ਆਏ ਤੇ ਹੁਣ ਪੋਤੀ ਨੇ ਸਾਈਕਲ ਜਿੱਤ ਲਿਆ, ਬੜਾ ਦਿਲ ਨੂੰ ਖੁਸ਼ੀ ਮਿਲੀ ਹੋਣੀ, ਸਕੂਨ ਮਿਲਿਆ ਹੋਣਾ।
ਖੁਸ਼ੀ ਤਾਂ ਉਹ ਮਾਲਕ ਦੀ ਮੌਜ ਹੈ, ਉਹਨੇ ਰਹਿਮਤ ਕੀਤੀ ਹੈ, ਉਹਨੇ ਬੁਲਾਇਆ।
ਹਾਂਜੀ।
ਇਹ ਪਹਿਲੀ ਵਾਰੀ ਉਹ ਆਈ ਹੈ।
ਅੱਛਾ ਜੀ,
ਅੱਜ ਇਹਨੇ ਅਭਿਆਸ ਵੀ ਕੋਈ ਨਹੀਂ ਕੀਤਾ, ਪਹਿਲੀ ਵਾਰੀ ਸਾਰਾ ਕੁਝ ਕੀਤਾ ਇਹਨੇ ਅੱਜ।
ਅੱਛਾ ਜੀ,
ਪਹਿਲੀ ਵਾਰੀ ਇਹ ਅਸੀਂ ਆਏ ਆ, ਇਹ ਕਹਿੰਦੀ ਮੰਮੀ ਦਾਦੀ ਮੈਂ ਲੈਣਾ ਕੰਪੀਟੀਸ਼ਨ 'ਚ ਭਾਗ, ਮੈਂ ਕਿਹਾ ਲੈ ਲੈ, ਮੈਂ ਨਾਲ ਆਈ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਉਂਝ ਵੀ ਪੋਤੇ ਪੋਤੀਆਂ ਦਾ ਤਾਂ ਪਿਆਰ ਬਹੁਤ ਹੁੰਦਾ ਦਾਦੀਆਂ ਨਾਲ। ਚਲੋ ਜੇ ਅਸੀਂ ਇਸ ਜਗ੍ਹਾ ਦੀ, ਇਸ ਧਰਤੀ ਦੇ ਉੱਪਰ ਗੱਲ ਕਰ ਲਈਏ, ਛੋਟੇ ਸਾਹਿਬਜ਼ਾਦੇ ਆਪਣੀ ਦਾਦੀ ਨਾਲ ਸੀ ਨਾ। ਚਲੋ ਇਹ ਸਾਡੀ ਛੋਟੀ ਸਾਹਿਬਜ਼ਾਦੀ ਹੋ ਗਈ, ਛੋਟੀ ਬੱਚੀ ਹੋ ਗਈ ਜਿਹੜੀ ਤੁਹਾਡੇ ਨਾਲ ਆਈ ਆ, ਬੜਾ ਪਿਆਰ ਹੁੰਦਾ ਦਾਦੇ ਦਾ ਪੋਤੀਆਂ ਨਾਲ।
ਕੀ ਦੱਸੀਏ, ਧੀਆਂ ਨਾਲੋਂ ਜ਼ਿਆਦਾ ਪੋਤੀਆਂ ਪਿਆਰੀਆਂ ਹੁੰਦੀਆਂ ਨੇ। ਪੋਤੇ ਪੋਤੀਆਂ ਕਹਿੰਦੇ ਨੇ ਮੂਲ ਨਾਲੋਂ ਜ਼ਿਆਦਾ ਵਿਆਜ ਪਿਆਰਾ ਹੁੰਦਾ। ਇਹ ਨੋ ਰੋਸ਼ਨ ਇਹਨਾਂ ਨੇ ਕਰਨਾ ਹੁਣ। ਸਾਹਿਬਜ਼ਾਦਿਆਂ ਨੇ ਤਾਂ ਸਾਡੇ ਵਾਸਤੇ ਉਹ ਕੁਛ ਕਰਤਾ ਜਿਹੜਾ ਕਿਤੇ
ਕੋਈ ਦੇਣਾ ਹੀ ਨਹੀਂ ਦੇ।
ਬਿਆਨ ਵੀ ਨਹੀਂ ਕਰ ਸਕਦੇ, ਬਿਆਨ ਵੀ ਨਹੀਂ ਕਰ ਸਕਦੇ, ਕੁਛ ਕਹਿ ਵੀ ਨਹੀਂ ਸਕਦੇ। ਉਹਨਾਂ ਨੇ ਸਾਡੇ ਵਾਸਤੇ ਐਡੀ ਬੜੀਆਂ ਕੁਰਬਾਨੀਆਂ ਕੀਤੀਆਂ ਨੇ, ਇਹ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗਾ।
ਦਾਦੀ, ਤੁਸੀਂ ਇਹ ਦੇਖ ਲਓ, ਮਾਤਾ ਗੁਜਰੀ ਜੀ ਵੀ ਬਿਰਧ ਅਵਸਥਾ ਦੇ ਵਿੱਚ ਸੀ, ਦੱਸਿਆ ਜਾ ਰਿਹਾ ਕਿ ਅੱਸੀ ਸਾਲ ਦੀ ਉਮਰ ਸੀ ਨਾ, ਛੋਟੇ ਛੋਟੇ ਬੱਚੇ ਨਾਲ ਲੁਕਣ ਨੂੰ ਕੁਝ ਦਿੱਤਾ ਨਹੀਂ ਗਿਆ। ਬੜਾ ਮਨ ਉਰੇ ਆ ਕੇ ਬੜਾ ਵੈਰਾਗ ਆਉਂਦਾ ਮਨ ਦੇ ਵਿੱਚ। ਚਲੋ ਹੁਣ ਤਾਂ ਸੁੱਖ ਸਹੂਲਤਾਂ ਬਹੁਤ ਹੋ ਗਈਆਂ।
ਮਨ ਅੰਦਰ ਆਤਮਾ ਰੋਂਦੀ ਹੈ, ਅੰਦਰ ਆਤਮਾ ਰੋਂਦੀ ਹੈ ਨਾ, ਅੰਦਰ ਆਤਮਾ ਰੋਂਦੀ ਹੈ ਕਿ ਕਿੰਨਾ ਬੜਾ ਉਪਰਾਲਾ ਸਾਡੇ ਵਾਸਤੇ ਮੇਰੇ ਗੁਰੂ ਪਾਤਸ਼ਾਹ ਨੇ ਕੀਤਾ। ਅਸੀਂ ਉਹਨਾਂ ਦੀ ਕੀ ਕਹਾਂ ਮੈਂ, ਉਹਨਾਂ ਦੀ ਬਦੌਲਤ ਤੁਰੇ ਫਿਰਦੇ ਹਾਂ ਅਸੀਂ, ਉਹਦੀ ਬਦੌਲਤ ਤੁਰੇ ਫਿਰਦੇ ਹਾਂ।
ਆਪਣੇ ਤਾਂ ਜੇ ਆਪਣੇ ਬੱਚੇ ਦੋ ਮਿੰਟ ਲਈ ਇੱਧਰ ਉੱਧਰ ਹੋ ਜਾਣ, ਠੰਡ ਲੱਗ ਜਵੇ, ਆਪਾਂ ਨੂੰ ਮਰਨ ਹੋ ਜਾਂਦਾ। ਉਸ ਦਾਦੀ ਮਾਂ ਦਾ ਧੰਨ ਜਿਗਰਾ ਜਿਹਨੇ ਆਪ ਕੰਘੀ ਕੀਤੀ, ਕੇਸਾਂ ਦੇ ਵਿੱਚ ਕਲੰਗੀਆਂ ਲਾਈਆਂ, ਫੇਰ ਭੇਜੇ।
ਆਪ ਸਜਾ ਕੇ ਤੋਰੇ ਨੇ, ਆਪ ਸਜਾ ਕੇ ਤੋਰੇ ਨੇ ਵੀ ਜਾਓ ਲਾੜੀ ਮੌਤ ਨੂੰ ਵਿਆਹ ਲੋ ਜਾ ਕੇ। ਕੀ ਕਹੀਏ,
ਬੜਾ ਮਨ ਨੂੰ ਧੱਕਾ ਲੱਗਦਾ ਸੀ।
ਬਹੁਤ ਧੱਕਾ। ਜੇ ਕਿਤੇ ਅੱਜ ਹੁੰਦਾ ਨਾ ਮੇਰੇ ਗੁਰੂ ਪਾਤਸ਼ਾਹ ਦਾ ਬੰਸ, ਆ ਦੁਨੀਆ ਇਹੋ ਜਿਹੀ ਨਹੀਂ ਤੀ ਹੋਣੀ, ਹੀਰੇ ਵਰਗੀ ਦੁਨੀਆ ਹੋਣੀ ਤੀ।
ਤੇਰੇ ਵਰਗੇ
ਹੀਰੇ ਵਰਗੀ ਦੁਨੀਆ।
ਚਲੋ ਮਹਾਰਾਜ ਦੀ ਮਿਹਰ ਸੀ, ਪਿਤਾ ਦਸ਼ਮੇਸ਼ ਦਾ ਆਸ਼ੀਰਵਾਦ ਆ ਆਪਣੇ 'ਚ। ਇਹ ਸਾਰੇ ਛੋਟੇ ਬੱਚੇ ਹੀ ਨੇ ਉਹਨਾਂ ਦੇ, ਆਪਾਂ ਉਹਨਾਂ ਦੇ ਬੱਚੇ ਆ। ਚਲੋ
ਉਹਦੇ ਬੱਚੇ ਨੇ, ਸਾਰੇ ਹੀ ਉਹਦੇ ਬੱਚੇ ਨੇ। ਉਹਨੇ ਕਿਹਾ ਸੀਗਾ ਮੈਂ ਚਾਰ ਗਏ ਤੋਂ ਕਿਆ ਹੋਇਆ, ਜੀਵਤ ਕਈ ਹਜ਼ਾਰ, ਕਈ ਹਜ਼ਾਰਾਂ ਉਹਦੇ ਬੱਚੇ।
ਵਾਰੇ ਨੇ ਬੇਬੇ ਤਾਂ ਕਹੀ ਯਾਰ ਉਹਨਾਂ ਦੀ ਬਦੌਲਤ ਤੇ ਤੁਰੇ ਫਿਰ ਰਹੇ ਆ ਅੱਜ।
ਹਾਂਜੀ, ਉਹਨਾਂ ਦੇ ਉਹਨਾਂ ਦੀ ਬਦੌਲਤ ਤੁਰੇ ਫਿਰ। ਹੋਰ ਪੁੱਤ ਮੇਰੇ ਕੋਲ ਲਫ਼ਜ਼ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਬੇਟਾ ਮਨ ਨੂੰ ਖੁਸ਼ੀ ਹੁੰਦੀ ਆ। ਹੁਣ ਅਗਲੀ ਵਾਰ ਹੋਰ ਤਿਆਰੀ ਕਰਕੇ ਆਉਣੀ ਆ।
ਓਕੇ।
ਹੁਣ ਤਾਂ ਚਲੋ ਚਲੋ ਠੀਕ ਆ, ਗਿਫਟ ਤਾਂ ਮਿਲ ਗਿਆ ਮਿਲ ਗਿਆ, ਚਲੋ ਅਗਲੀ ਵਾਰ ਐਵੇਂ ਹੁੰਦਾ ਵੀ ਹੋਰ ਵੀ ਆਪਾਂ ਗਿਫਟ ਲਈਏ ਨਾ, ਘਰੇ ਵੀ ਜਾ ਕੇ ਖੁਸ਼ੀ ਹੋਊਗੀ ਵੀ ਮੈਂ ਚਲੋ ਪਹਿਲੀ ਵਾਰ। ਕਿੰਨਾ ਤਿਆਰੀ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਕੋਈ ਤਿਆਰੀ ਨਹੀਂ ਕੀਤੀ।
ਕੋਈ ਤਿਆਰੀ ਨਹੀਂ ਕੀਤੀ। ਜਪਜੀ ਸਾਹਿਬ ਦਾ ਪਾਠ ਕੰਠ ਜਵਾਨੀ ਸੀਗਾ, ਜਿੰਨੇ ਵੀ ਕੁਐਸਚਨ ਜਿੰਨੇ ਵੀ ਪੁੱਛੇ ਗਏ ਉਹ ਸਾਰੇ ਯਾਦ ਸੀ।
ਹਾਂਜੀ।
ਸਿੱਖ ਇਤਿਹਾਸ ਦੇ ਨਾਲ, ਸਿੱਖ ਧਰਮ ਨਾਲ ਕਿੰਨਾ ਪਿਆਰ, ਕਿੰਨਾ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ ਸਾਨੂੰ ਬੜੀ ਅੰਦਰੋਂ ਮਨ ਚੋਂ ਖੁਸ਼ੀ ਹੁੰਦੀ ਹੈ ਵੀ ਅਸੀਂ ਪੜ੍ਹੀਏ ਪੜ੍ਹੀਏ ਉਸ ਚੀਜ਼ ਨੂੰ। ਸਿੱਖ ਇਤਿਹਾਸ ਨਾਲ ਕਿੰਨਾ ਪਿਆਰ ਆ?
ਬਹੁਤ ਜ਼ਿਆਦਾ।
ਕਿੰਨੇ ਕਿੰਨਾ ਕੁ ਹੁਣ ਤੱਕ ਪੜ੍ਹ ਚੁੱਕੇ ਹੋ, ਕਿੰਨੀ ਕਿੰਨਾ ਕੁ ਵੀ ਕਿਸ ਕਿਸ ਰਿਲੇਟਡ ਪੜ੍ਹ ਚੁੱਕੇ ਹੋ?
ਚਾਰ ਸਾਹਿਬਜ਼ਾਦਿਆਂ ਦੇ ਰਿਲੇਟਡ, guru gobind singh ji ਦੇ ਰਿਲੇਟਡ, ਸ਼ਿਵ ਬਹਾਦਰ ਜੀ ਕਿਵੇਂ ਬਣੇ ਸੀਗੇ ਔਰ ਇੰਨਾ।
ਜਿਹੜਾ ਇਹ ਕੈਂਪ ਲੱਗਿਆ ਹੋਇਆ ਕਿਵੇਂ ਕਿਵੇਂ ਲੱਗਿਆ ਤੁਹਾਨੂੰ ਕੈਂਪ? ਵਧੀਆ?
ਹਾਂਜੀ।
ਇੱਥੇ ਦਾਦੀ ਜੀ ਛੋਟੇ ਛੋਟੇ ਬੱਚਿਆਂ ਨੂੰ ਮੌਕਾ ਮਿਲ ਰਿਹਾ, ਵਧੀਆ ਕੈਂਪ ਆ ਨਾ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ। ਜ਼ਿੰਦਗੀ ਬੱਚਿਆਂ ਦੀ ਸੁਧਰ ਜਾਣੀ ਆ, ਸੁਧਰ ਜਾਣੀ ਆ।
ਸੁਧਰ ਜਾਣੀ
ਜਿਹੜੇ ਗਲਤ ਪਾਸੇ ਪਏ ਨੇ ਬੱਚੇ, ਇਹ ਜਿਹੜੀ ਨਵੀਂ ਪਨੀਰੀ ਆ ਇਹ ਚੰਗੀ ਨਿਕਲੂਗੀ ਹੁਣ, ਵਾਹਿਗੁਰੂ ਦੀ ਕਿਰਪਾ ਨਾਲ ਚੰਗੀ ਨਿਕਲੂਗੀ। ਛੋਟੇ ਬੱਚੇ ਨੇ ਇਹ, ਹੁਣ ਜਵਾਨ ਹੋਣਗੇ ਤਾਂ ਇਹ ਦੇਸ਼ ਦੀ ਬਾਗਡੋਰ ਫੜਨਗੇ। ਮੇਰੇ ਮਾਲਕ ਸਾਹਿਬਜ਼ਾਦੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਇਹਨਾਂ ਨੂੰ ਚਮਕਾਉਣਗੇ ਪੰਜਾਬ ਨੂੰ।
ਚਮਕਾਉਣਗੇ। ਤਾਂ ਬੜਾ ਵਧੀਆ ਲੱਗਦਾ ਇੱਥੇ ਜਿਸ ਕੈਂਪ ਦੇ ਵਿੱਚ ਜਿਹੜੇ ਬੱਚੇ ਪਹੁੰਚੇ ਹੋਏ ਨੇ ਉਹਨਾਂ ਨੂੰ ਇਨਾਮ ਨੇ ਜਿਹੜੇ ਉਹ ਵੀ ਦਿੱਤੇ ਜਾ ਰਹੇ ਨੇ। ਸਾਡੀਆਂ ਭੈਣਾਂ, ਸਾਡੇ ਵੀਰ ਨੇ ਜਿਹੜੇ ਉਹ ਇੱਥੇ ਇਨਾਮ ਜਿੱਤ ਵੀ ਰਹੇ ਨੇ ਤੇ ਇੱਥੋਂ ਲੈ ਕੇ ਘਰਾਂ ਨੂੰ ਵੀ ਜਾ ਰਹੇ ਨੇ। ਕੈਮਰਾਮੈਨ ਲੱਖੀ ਦੇ ਨਾਲ ਮੈਂ ਹਰਸ਼ਦੀਪ ਸਿੰਘ, ਸ਼੍ਰੀ ਫਤਿਹਗੜ੍ਹ ਸਾਹਿਬ।